ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਕਿ ਪਿਛਲੇ ਤੋਂ ਪਿਛਲੇ ਸਾਲ ਮੈਂ ਬਿਮਾਰ ਹੋ ਗਿਆ, ਟਾਈਫਾਇਡ ਹੋਇਆ, ਤੇ ਜਿਹੜੇ ਸਲਾਹਕਾਰ ਹੁੰਦੇ ਨੇ, ਟਾਈਫਾਇਡ ਫਲਾਣੇ ਨਾ ਕੋਈ ਗੁਰਦੁਆਰਾ ਸਾਹਿਬ ਜਾਓ, ਉੱਥੇ ਇੱਕ ਬਾਬਾ ਜੀ ਨੇ, ਉਹ ਟਾਈਫਾਇਡ ਬੰਨ੍ਹ ਦਿੰਦੇ ਨੇ। ਇਹ ਬਿਮਾਰੀ ਨੂੰ ਵੀ ਕੋਈ ਬੰਨ੍ਹਦਾ ਹੈ? ਤੁਸੀਂ ਗੁਰਦੁਆਰਾ ਸਾਹਿਬ ਜਾਣਾ, ਮੱਥਾ ਹੀ ਟੇਕਣਾ, ਜਾ ਕੇ ਬਾਬਾ ਜੀ ਨੇ ਧਾਗਾ ਦੇਣਾ ਤੇ ਤੁਹਾਡੇ ਗਿੱਟੇ ਨੂੰ ਜਾ ਕੇ ਬੰਨ੍ਹ ਦੇਣਾ ਤੇ ਬੁਖਾਰ ਬੰਨ੍ਹਿਆ ਜਾਣਾ ਹੈ। ਅਰਦਾਸ ਕਰੋ ਵਾਹਿਗੁਰੂ ਦੇ ਅੱਗੇ, ਪਾਤਸ਼ਾਹ ਤੂੰ ਤੰਦਰੁਸਤੀ ਦੇ। ਗੁਰਬਾਣੀ ਦਾ ਪਾਠ ਕਰੋ, ਨਾਲ ਮੈਡੀਕਲ ਟ੍ਰੀਟਮੈਂਟ ਲਓ। ਗੁਰੂ ਹਰਿਰਾਏ ਮਹਾਰਾਜ ਪਾਤਸ਼ਾਹ ਤੇ ਦਵਾਖਾਨੇ ਕਾਇਮ ਕਰਦੇ ਨੇ। ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਮੱਲ ਅਖਾੜੇ ਕਾਇਮ ਕਰਾਉਂਦੇ ਨੇ ਕਿ ਮੇਰਾ ਸਿੱਖ ਜਿਹੜਾ ਬਿਮਾਰ ਨਾ ਰਹੇ, ਤੰਦਰੁਸਤ ਰਹੇ। ਤੇ ਉਹ ਕਹਿਣ ਲੱਗੇ, ਕਹਿੰਦੇ ਬੱਚੇ ਨੂੰ ਬੁਖਾਰ ਹੋਇਆ, ਕਈ ਦਿਨਾਂ ਦਾ ਬੁਖਾਰ ਚੜ੍ਹਦਾ ਰਿਹਾ, ਠੀਕ ਨਾ ਹੋਇਆ। ਕਿਸੇ ਨੇ ਦੱਸ ਪਾਈ ਕਿ ਫਲਾਣੇ ਥਾਂ ਤੇ ਤਾਂਤਰਿਕ ਰਹਿੰਦਾ ਹੈ, ਉਹ ਤਾਂਤਰਿਕ ਜਿਹੜਾ ਬੁਖਾਰ ਨੂੰ ਜਿਹੜਾ ਹਟਾ ਦੇਗਾ, ਸਿਹਤ ਠੀਕ ਕਰ ਦੇਗਾ। 1500 ਰੁਪਇਆ ਉਸ ਔਰਤ ਨੇ ਉਸ ਤਾਂਤਰਿਕ ਨੂੰ ਫੀਸ ਦਿੱਤੀ ਮਿਲਣ ਦੀ। ਤੇ ਜੇਕਰ ਉਹੀ 1500 ਦੀ ਦਵਾਈ ਲਈ ਹੁੰਦੀ, ਬੱਚਾ ਠੀਕ ਰਹਿਣਾ ਸੀ। ਪਰ ਸਾਡੀ ਮਾਨਸਿਕਤਾ ਕਿੱਥੇ ਜਾ ਕੇ ਡਿੱਗ ਗਈ ਹੈ। 1500 ਰੁਪਇਆ ਫੀਸ ਦਿੱਤੀ, ਉਸ ਤਾਂਤਰਿਕ ਨੂੰ ਮਿਲੇ। ਕਹਿੰਦੇ ਤਾਂਤਰਿਕ ਨੇ ਬੱਚੇ ਨੂੰ ਕੰਧਾਂ ਦੇ ਨਾਲ ਮਾਰਿਆ। ਛੋਟਾ ਬੱਚਾ ਸੀ, ਕਿ ਇਹਦੇ 'ਚ ਕੋਈ ਬਲਾ ਆ ਗਈ ਹੈ, ਇਹਦੇ 'ਚ ਕੋਈ ਭੈੜੀ ਆਤਮਾ ਆ ਗਈ ਹੈ, ਉਹਨੇ ਇਹਨੂੰ ਬਿਮਾਰ ਕੀਤਾ ਹੈ। ਕੰਧ ਦੇ ਨਾਲ ਬੱਚੇ ਨੂੰ ਮਾਰਦਾ ਰਿਹਾ। ਉਹ ਬੱਚਾ ਔਨ the spot death ਹੋ ਗਈ ਬੱਚੇ ਦੀ, ਮਰ ਗਿਆ, ਖਤਮ ਹੋ ਗਿਆ। ਤੇ ਸਾਨੂੰ ਆਪਣੇ ਆਪ ਬਾਰੇ ਸੋਚਣਾ ਚਾਹੀਦਾ ਹੈ, ਅਸੀਂ ਕਿੱਥੇ ਖੜ੍ਹ ਗਏ ਜਾ ਕੇ। ਜੇਕਰ ਹਿੰਦੂ ਧਰਮ ਹੈ, ਤੈਨੂੰ ਆਪਣਾ ਧਰਮ ਮੁਬਾਰਕ ਹੈ, ਤੂੰ ਗੀਤਾ ਨੂੰ ਪੜ੍ਹ, ਤੂੰ ਆਪਣੇ ਧਾਰਮਿਕ ਗ੍ਰੰਥਾਂ ਨੂੰ ਪੜ੍ਹ। ਤੂੰ ਮੁਸਲਿਮ ਹੈ, ਤੂੰ ਆਪਣੇ ਕੁਰਾਨ ਮਜੀਦ ਨੂੰ ਪੜ੍ਹ, ਆਇਤਾਂ ਨੂੰ ਪੜ੍ਹ, ਹਜ਼ਰਤ ਮੁਹੰਮਦ ਸਾਹਿਬ ਦੇ ਜੀਵਨ ਨੂੰ ਪੜ੍ਹ। ਅਸੀਂ ਕਿੱਥੇ ਜਾ ਕੇ ਖੜ੍ਹ ਗਏ? ਇਹ ਕੋਈ ਧਰਮ ਨਹੀਂ ਹੈ, ਇਹ ਸਾਡੇ ਅੰਦਰ ਆਏ ਹੋਏ ਵਹਿਮ ਭਰਮ ਤੇ ਪਖੰਡ ਨੇ। ਕਿਤੇ ਘਟਨਾ ਸੁਣਨ ਨੂੰ ਮਿਲਦੀ ਹੈ ਤੇ ਮੈਂ ਪਹਿਲਾਂ ਕਹਾਂ, ਧਰਮ ਸਾਰਿਆਂ ਨੂੰ ਮੁਬਾਰਕ ਨੇ। ਜੋ ਧਰਮ ਨੂੰ ਚਲਾਉਣ ਵਾਲੇ ਹੋਇਆ ਕਰਦੇ ਨੇ, ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਜਿਹੜਾ ਹੈ ਗੰਦਲਾ ਕਰ ਦਿੰਦੇ ਨੇ। ਤੇ ਮਾਫ ਕਰਿਓ, ਸਭ ਤੋਂ ਵੱਧ ਜੇਕਰ ਇਹ ਡੇਰਿਆਂ ਨੂੰ, ਇਹ ਬਾਬਿਆਂ ਨੂੰ, ਇਹ ਪਖੰਡੀਆਂ ਨੂੰ ਜੇਕਰ ਪ੍ਰਮੋਟ ਕਰ ਰਹੇ, ਤੇ ਉਹ ਸਾਡੀਆਂ ਮਾਵਾਂ ਤੇ ਸਾਡੀਆਂ ਭੈਣਾਂ ਨੇ। ਬੰਦਾ ਤੇ ਸਵੇਰੇ ਕਮਾਈ ਕਰਨ ਵਾਸਤੇ ਘਰੋਂ ਨਿਕਲ ਜਾਂਦਾ ਹੈ ਨਾ ਜੀ, ਉਹਨੇ ਮਹੀਨੇ ਬਾਅਦ ਤਨਖਾਹ, 15 ਦਿਨਾਂ ਬਾਅਦ ਜਿੰਨੇ ਪੈਸੇ ਮਿਲੇ, ਉਹਨੇ ਪਰਿਵਾਰ ਨੂੰ ਚਲਾਉਣਾ ਹੈ। ਬਾਬਿਆਂ ਨੂੰ ਅਸੀਂ ਪ੍ਰਮੋਟ ਕੀਤਾ ਹੈ। 70 ਲੱਖ ਰੁਪਈਆ ਥੋੜ੍ਹਾ ਨਹੀਂ, ਬੰਦੇ ਦੀ ਪੂਰੀ ਜ਼ਿੰਦਗੀ ਦੀ ਕਮਾਈ ਹੈ।
70 ਲੱਖ ਰੁਪਈਆ ਪਖੰਡੀ ਫਾਦਰ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹਨੂੰ ਅਸੀਂ ਪੋਪ ਕਹਿੰਦੇ ਹਾਂ, ਜਿਹਨੂੰ ਅਸੀਂ ਪਾਸਟਰ ਕਹਿੰਦੇ ਹਾਂ, ਕਿ ਤੈਨੂੰ ਮਰਨ ਤੋਂ ਬਾਅਦ ਮੈਂ ਸਵਰਗਾਂ ਦੇ ਵਿੱਚ ਤੈਨੂੰ ਥਾਂ ਲੈ ਕੇ ਦੇਵਾਂਗਾ, ਮਰਨ ਤੋਂ ਬਾਅਦ ਤੈਨੂੰ ਸਵਰਗਾਂ 'ਚ ਥਾਂ ਲੈ ਕੇ ਦੇਵਾਂਗਾ। ਪਹਿਲਾਂ ਕੁਝ ਕੁ ਲੱਖ ਰੁਪਏ ਦਿੱਤਾ ਗਿਆ, 70 ਲੱਖ ਰੁਪਇਆ ਖੂਹ ਖਾਤੇ ਪਾ ਲਿਆ ਕਿ ਮਰਨ ਤੋਂ ਬਾਅਦ ਸਵਰਗ ਦੇਵਾਂਗਾ। ਉਹਦਾ ਹੁਣ ਬੇਟਾ ਜਿਹੜਾ ਔਰਤ ਆ, ਉਹ ਹੁਣ ਪੇਪਰ ਲੈ ਕੇ ਫਿਰ ਰਿਹਾ ਕਿ ਮੈਨੂੰ ਇਨਸਾਫ ਦਿਵਾਇਆ ਜਾਏ। ਕਿੱਥੇ ਜਾ ਕੇ ਖੜ੍ਹ ਗਏ ਆਪਾਂ? ਜਿਉਂਦਿਆਂ ਜੀ ਜ਼ਿੰਦਗੀ ਨੂੰ ਸਵਰਗ ਬਣਾਉਣਾ ਸੀ, ਜਿਉਂਦਿਆਂ ਜੀ ਜ਼ਿੰਦਗੀ ਨੂੰ ਜਿਉਣਾ ਸੀ ਗੁਰੂ ਦੇ ਭਾਣੇ ਦੇ ਅੰਦਰ ਰਹਿ ਕੇ। ਮਹਾਰਾਜ ਨੇ ਕਿੱਥੇ ਕਿਹਾ ਤੂੰ ਪੈਸੇ ਨਾ ਕਮਾ? ਮਹਾਰਾਜ ਨੇ ਕਿੱਥੇ ਕਿਹਾ ਤੂੰ ਚੰਗੇ ਕੱਪੜੇ ਨਾ ਪਾ? ਮਹਾਰਾਜ ਨੇ ਕਿੱਥੇ ਕਿਹਾ ਤੂੰ ਆਪਣੀ ਸੋਹਣੀ ਕਾਰ ਨਾ ਰੱਖ? ਪਾਤਸ਼ਾਹ ਕਹਿੰਦੇ ਸਭ ਕੁਝ ਰੱਖ, ਪਰ ਇੱਕ ਗੱਲ ਯਾਦ ਰੱਖੀਂ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੇ ਨਾਉ। ਪਰਮਾਤਮਾ ਨੂੰ ਭੁੱਲ ਨਾ ਜਾਈਂ ਕਿਤੇ ਇੱਕ ਚੀਜ਼ਾਂ ਦੇ ਵਿਸ਼ੇ ਲੱਗ ਕੇ। ਤੇ ਕਹਿਣ ਤੋਂ ਭਾਵ ਇਹ ਕਿ ਜੇਕਰ ਪਰਮਾਤਮਾ ਨੂੰ ਸੇਵਾਂਗੇ ਤੇ ਪਰਮਾਤਮਾ ਦੇ ਸਿਧਾਂਤ ਦੀ ਸਮਝ ਲੱਗ ਜਾਏਗੀ। ਮਹਾਰਾਜ ਅਕਾਲ ਪੁਰਖ ਵਾਹਿਗੁਰੂ, ਜ਼ਿੰਦਗੀ ਦੇ ਦੁੱਖ ਸੁੱਖ ਆਉਣੇ ਨੇ, ਸੁਭਾਵਿਕ ਨੇ, ਮੈਂ ਤੇਰੇ ਭਾਣੇ ਦੇ ਅੰਦਰ ਹਾਂ, ਮੈਂ ਦੁੱਖਾਂ ਤੋਂ ਭੱਜ ਨਹੀਂ ਸਕਦਾ, ਇਹ ਬਿਮਾਰੀਆਂ ਤੋਂ ਮੈਂ ਭੱਜ ਨਹੀਂ ਸਕਦਾ। ਕੋਈ ਤਾਂਤਰਿਕ ਦੀ ਦੱਸ ਪਈ ਸੀ, ਉੱਥੇ ਵੀ ਚੱਲ ਜਾਂਦੇ ਆ। ਐਤਵਾਰ ਆਇਆ, ਚਿੱਟਾ ਪਰਨਾ ਸਿਰ ਦੇ ਉੱਤੇ ਬੰਨ੍ਹ ਲਿਆ, ਚਿੱਟੀ ਚੁੰਨੀ ਲੈ ਲਈ, ਗੁਰਦੁਆਰਾ ਸਾਹਿਬ ਜਾ ਕੇ ਚਲੇ ਗਏ। ਸੋਮਵਾਰ ਆਇਆ ਤਾਂ ਲਾਲ ਪਰਨਾ ਤੇ ਲਾਲ ਚੁੰਨੀ ਲੈ ਲਈ। ਮੰਗਲਵਾਰ ਆਇਆ ਕਿ ਸਮਾਧ ਦੇ ਉੱਤੇ ਚਲੇ ਗਏ। ਵੀਰਵਾਰ ਆਇਆ, ਹਰੀ ਚੁੰਨੀ ਹਰੀ ਪੱਗ ਬੰਨ੍ਹ ਲਈ। ਕਿਤੇ ਨਾ ਕਿਤੇ ਅਸੀਂ ਡੇਰਿਆਂ ਨੂੰ ਪ੍ਰਮੋਟ ਨਹੀਂ ਕਰ ਰਹੇ, ਅਸੀਂ ਇਸ ਸਮਾਧਾਂ ਦੇ ਉੱਤੇ ਜਾ ਕੇ ਅਸੀਂ ਪ੍ਰਮੋਟ ਨਹੀਂ ਕਰ ਰਹੇ। ਅਗਲੇ ਸਿੱਧੀ ਭਾਸ਼ਾ 'ਚ ਸ਼ਬਦ ਵਰਤਦੇ ਨੇ, ਉੱਥੇ ਜੀ ਸਿੱਖ ਵੀ ਆਉਂਦੇ ਨੇ, ਉੱਧਰ ਦਸਤਾਰਧਾਰੀ ਆਉਂਦੇ ਨੇ, ਉੱਥੇ ਅੰਮ੍ਰਿਤਧਾਰੀ ਆਉਂਦੇ ਨੇ, ਉੱਥੇ ਕਿਰਪਾਨਧਾਰੀ ਆਉਂਦੇ ਨੇ। ਉੱਥੇ ਫਿਰ ਸਾਡੇ ਕੋਲ ਜਵਾਬ ਜਿਹੜਾ ਹੈ ਉਹ ਦੇਣਾ ਔਖਾ ਹੋ ਜਾਂਦਾ ਹੈ ਕਿ ਨਹੀਂ, ਕਿਤੇ ਨਾ ਕਿਤੇ ਅਸੀਂ ਵੀ ਇਸ ਦੇ ਵਿੱਚ ਨਾਲੇ ਸ਼ਾਮਲ ਹਾਂ। ਇਹ ਗੱਲ ਯਾਦ ਰੱਖਿਓ, ਜਿੱਦਣ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਨੂੰ ਮੱਥਾ ਟੇਕਣ ਵਾਲਾ, ਉਹ ਵੀਰ ਹੋਵੇ, ਉਹ ਭੈਣ ਹੋਵੇ, ਮਾਤਾ ਹੋਵੇ, ਉਹ ਬਜ਼ੁਰਗ ਹੋਵੇ, ਜਿੱਦਣ ਕਿਸੇ ਬਾਬੇ ਦੇ ਜਾ ਕੇ ਪੈਰਾਂ 'ਚ ਜਾ ਕੇ ਡਿੱਗ ਜਾਂਦਾ ਹੈ, ਇਹ ਗੱਲ ਯਾਦ ਰੱਖਣੀ, ਉਹ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਆਪਣੀ ਬਾਂਹ ਨੂੰ ਛੁਡਵਾ ਲੈਂਦਾ ਜੀ। ਇਹ ਗੱਲ ਪੱਕੀ ਹੈ। ਸਿੱਧੀ ਆਪਾਂ ਕਹਿੰਦੇ ਨੇ ਬੇਦਾਵਾ ਲਿਖਿਆ ਭਾਈ ਮਾਨ ਸਿੰਘ ਹੁਣਾਂ ਨੇ। ਝਬਾਲੀਏ ਆਏ ਸਨ, ਬੇਦਾਵਾ ਲਿਖ ਕੇ ਚਲੇ ਗਏ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਅਸੀਂ ਕਿੰਨੇ ਹਾਂ ਜਿਹੜੇ ਇਹ ਬੇਦਾਵਾ ਲਿਖ ਕੇ ਜਾਂਦੇ ਹਾਂ ਕਿ ਮਹਾਰਾਜ ਤੇਰੇ ਕੋਲ ਤੇ ਗੱਲ ਬਣੀ ਨਹੀਂ, ਹੁਣ ਫਲਾਣੇ ਬਾਬੇ ਕੋਲ ਜਾ ਕੇ ਬਣਾਉਂਦੇ ਆ। ਬੇਦਾਵਾ ਲਿਖਣ ਵਾਲਾ ਕੰਮ ਨਹੀਂ। ਉਹਨਾਂ ਨੇ ਤੇ ਕਾਗਜ਼ ਦੇ ਉੱਤੇ ਲਿਖਿਆ ਸੀ, ਅਸੀਂ ਤੇ ਆਪਣੇ ਦਿਲ ਦੇ ਉੱਤੇ, ਹਿਰਦੇ ਦੇ ਉੱਤੇ ਲਿਖ ਕੇ ਚਲੇ ਗਏ, ਮਹਾਰਾਜ ਆਹ ਲਿਖਤਾ ਦਿਲ ਦੇ ਉੱਤੇ, ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ।